ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਮੇਰੇ ਦਿਨ ਦੀ ਸ਼ੁਰੂਆਤ ਬੜੀ ਖਰਾਬ ਰਹੀ। ਖਬਰ ਮਿਲੀ ਕਿ ਫੌਜਾ ਸਿੰਘ ਦੀ ਡੈਥ ਹੋ ਗਈ। ਇੱਕ ਇਹੋ ਜਿਹਾ ਇਨਸਾਨ ਜਿਹਨੂੰ ਮੈਂ ਪਰਸਨਲੀ ਮਿਲਣਾ ਚਾਹੁੰਦਾ ਸੀ, ਉਹ ਦੁਨੀਆ ਤੋਂ ਚਲਿਆ ਗਿਆ। ਇਸ ਗੱਲ ਤੋਂ ਵੀ ਜ਼ਿਆਦਾ ਦੁੱਖ ਉਦੋਂ ਹੋਇਆ ਜਦੋਂ ਇਹ ਪਤਾ ਲੱਗਿਆ ਕਿ ਉਹਨਾਂ ਦੀ ਡੈਥ ਨੈਚੁਰਲੀ ਨਹੀਂ, ਇੱਕ ਕਾਰ ਐਕਸੀਡੈਂਟ 'ਚ ਹੋਈ ਹੈ। ਫੌਜਾ ਸਿੰਘ ਦੁਨੀਆ ਦੇ ਸਭ ਤੋਂ ਵੱਡੇ ਮੈਰਾਥਨ ਰਨਰ ਸੀ। ਇੱਕ ਇਹੋ ਜਿਹੇ ਇਨਸਾਨ ਜਿਨ੍ਹਾਂ ਨੇ ਦੁਨੀਆ ਦੇ ਕਈ ਸਾਰੇ ਰਿਕਾਰਡ ਤੋੜਤੇ ਤੇ ਆਪਣੇ ਨਾਮ ਕਰ ਲਏ। Guinness ਬੁੱਕ ਆਫ ਰਿਕਾਰਡਸ ਨੇ ਉਹਨਾਂ ਦੇ ਕਿਸੇ ਵੀ ਰਿਕਾਰਡ ਨੂੰ ਇਨਕਲੂਡ ਨਹੀਂ ਕੀਤਾ, ਪਰ ਕਿਉਂ, ਕੀ ਕਾਰਨ ਸੀ? ਅਸਲ 'ਚ ਉਹਨਾਂ ਦੀ ਏਜ ਦਾ ਕੋਈ ਰਿਟਨ ਪ੍ਰੂਫ ਅਵੇਲੇਬਲ ਨਹੀਂ ਸੀ, ਇਸ ਕਰਕੇ ਉਹਨਾਂ ਨੇ ਉਹਨਾਂ ਦੇ ਕਿਸੇ ਵੀ ਰਿਕਾਰਡ ਨੂੰ ਇਨਕਲੂਡ ਨਹੀਂ ਕੀਤਾ। ਚਾਹੇ Guinness record book 'ਚ ਉਹਨਾਂ ਦਾ ਨੇਮ ਦਰਜ ਨਹੀਂ ਸੀ, ਪਰ ਦੁਨੀਆ ਨੇ ਉਹਨਾਂ ਨੂੰ ਮਿਰੇਕਲ ਮੈਰਾਥਨ ਮੈਨ ਕਿਹਾ। ਫੌਜਾ ਸਿੰਘ ਨੇ ਕੀ ਕੀ ਕੀਤਾ, ਇਹ ਵੀ ਦੇਖ ਲੈਂਦੇ ਹਾਂ। ਉਣਾਨਵੇਂ ਸਾਲ ਦੀ ਉਮਰ 'ਚ ਪਹਿਲੀ ਮੈਰਾਥਨ 'ਚ ਉਹਨਾਂ ਨੇ ਹਿੱਸਾ ਲਿਆ। ਸੌ ਸਾਲ ਦੀ ਉਮਰ ਦੇ ਵਿੱਚ ਮੈਰਾਥਨ ਕੰਪਲੀਟ ਕਰਨ ਵਾਲੇ ਪਹਿਲੇ ਇਨਸਾਨ ਬਣੇ। ਅੱਠ ਮੈਰਾਥਨ ਰੇਸਿਸ ਉਹਨਾਂ ਨੇ ਕੰਪਲੀਟ ਕੀਤੀਆਂ। ਐਡੀਡਾਸ ਦੇ ਉਹ ਬ੍ਰਾਂਡ ਐਂਬੈਸਡਰ ਰਹੇ। ਪੱਗ ਦੀ ਸ਼ਾਨ ਨੂੰ ਉਹਨਾਂ ਨੇ ਹੋਰ ਵੀ ਉੱਚਾ ਕੀਤਾ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ bsocial ਤੇ ਮੈਂ ਹਾਂ taj sidhu। ਫੌਜਾ ਸਿੰਘ ਦਾ ਜਨਮ ਬਿਆਸ ਪਿੰਡ ਜਲੰਧਰ 'ਚ ਇੱਕ ਅਪ੍ਰੈਲ ਉੱਨੀ ਸੌ ਗਿਆਰਾਂ ਨੂੰ ਹੋਇਆ। ਛੋਟੀ ਉਮਰ ਦੇ ਵਿੱਚ ਉਹ ਬਹੁਤ ਕਮਜ਼ੋਰ ਸੀ। ਪੰਜ ਸਾਲ ਦੀ ਉਮਰ ਤੱਕ ਤਾਂ ਉਹ ਪ੍ਰੋਪਰਲੀ ਚੱਲ ਵੀ ਨਹੀਂ ਸਕਦੇ ਸੀ। ਡਾਕਟਰਸ ਦਾ ਇਹ ਕਹਿਣਾ ਸੀ ਕਿ ਇਹ ਬੱਚਾ ਜ਼ਿਆਦਾ ਟਾਈਮ ਨਹੀਂ ਜਿਉ ਸਕਦਾ, ਪਰ ਫੌਜਾ ਸਿੰਘ ਤਾਂ ਕੁਝ ਹੋਰ ਹੀ ਸੋਚੀ ਬੈਠੇ ਸੀ। ਆਪਣੇ ਚਾਰ ਭਰਾਵਾਂ ਚੋਂ ਫੌਜਾ ਸਿੰਘ ਸਭ ਤੋਂ ਛੋਟੇ ਸੀ। ਕਮਜ਼ੋਰ ਹੋਣ ਕਰਕੇ ਪਿੰਡ 'ਚ ਆਮ ਤੌਰ ਤੇ ਲੋਕ ਉਹਨਾਂ ਦਾ ਮਜ਼ਾਕ ਉਡਾਉਂਦੇ ਰਹਿੰਦੇ ਸੀ। ਜਦੋਂ ਉਹ ਥੋੜ੍ਹਾ ਠੀਕ ਹੋਏ ਤਾਂ ਉਹ ਆਪਣੀ ਫੈਮਿਲੀ ਦੇ ਨਾਲ ਖੇਤੀਬਾੜੀ 'ਚ ਲੱਗ ਗਏ। ਫੌਜਾ ਸਿੰਘ ਕਦੇ ਵੀ ਸਕੂਲ ਨਹੀਂ ਗਏ। ਕਹਿਣ ਨੂੰ ਤਾਂ ਉਹ ਅਨਪੜ੍ਹ ਸੀ, ਪਰ ਅਕਲਮੰਦ ਬਹੁਤ ਸੀ। ਜ਼ਿੰਦਗੀ ਦੇ ਸਬਕਾਂ ਤੋਂ ਉਹਨਾਂ ਨੇ ਜ਼ਿੰਦਗੀ ਦੀ ਸਮਝਦਾਰੀ ਖੂਬ ਸਿੱਖੀ। ਸ਼ੁਰੂ ਤੋਂ ਹੀ ਉਹਨਾਂ ਦਾ ਐਥਲੈਟਿਕਸ ਨਾਲ ਕੋਈ ਖਾਸ ਲੈਣਾ ਦੇਣਾ ਨਹੀਂ ਸੀ। ਉਹ ਕਿਸੇ ਐਥਲੈਟਿਕਸ ਬੈਕਗਰਾਉਂਡ ਤੋਂ, ਸਪੋਰਟਸ ਬੈਕਗਰਾਉਂਡ ਤੋਂ ਨਹੀਂ ਆਉਂਦੇ ਸੀ। ਉੱਨੀ ਸੌ ਚੁਰਾਨਵੇਂ 'ਚ ਜ਼ਿੰਦਗੀ ਨੇ ਉਹਨਾਂ ਤੇ ਸਭ ਤੋਂ ਵੱਡਾ ਵਾਰ ਕੀਤਾ। ਪਹਿਲਾਂ ਉਹਨਾਂ ਦੀ ਵਾਈਫ ਦੀ ਡੈਥ ਹੋਈ ਤੇ ਫਿਰ ਕੁਝ ਟਾਈਮ ਬਾਅਦ ਹੀ ਉਹਨਾਂ ਦੇ ਸਭ ਤੋਂ ਵੱਡੇ ਬੱਚੇ ਦੀ ਇੱਕ ਕੰਸਟਰਕਸ਼ਨ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ। ਇਹਨੇ ਫੌਜਾ ਸਿੰਘ ਨੂੰ ਅੰਦਰ ਤੱਕ ਤੋੜ ਦਿੱਤਾ। ਉਹ ਡਿਪਰੈਸ਼ਨ 'ਚ ਚਲੇ ਗਏ। ਫਿਰ ਉਹਨਾਂ ਦੀ ਫੈਮਿਲੀ ਉਹਨਾਂ ਨੂੰ ਇੰਗਲੈਂਡ ਲੈ ਗਈ। ਲੰਡਨ 'ਚ ਉਹ ਆਪਣੇ ਬਾਕੀ ਦੇ ਬੱਚਿਆਂ ਦੇ ਨਾਲ ਰਹਿਣ ਲੱਗ ਗਏ। ਲੰਡਨ 'ਚ ਜਾ ਕੇ ਉਹਨਾਂ ਦੇ ਜੀਵਨ ਨੇ ਇੱਕ ਨਵੀਂ ਹੀ ਦਿਸ਼ਾ ਲੈ ਲਈ। ਉਹ ਰੋਜ਼ ਪਾਰਕ ਜਾਂਦੇ ਤੇ ਲੋਕਾਂ ਨੂੰ ਉੱਥੇ ਭੱਜਦੇ ਦੇਖਦੇ। ਟੀਵੀ ਤੇ ਮੈਰਾਥਨ ਦੇਖਣ ਦਾ ਵੀ ਉਹਨਾਂ ਨੂੰ ਸ਼ੌਂਕ ਪੈ ਗਿਆ। ਇਸ ਚੀਜ਼ ਨੇ ਉਹਨਾਂ ਦੀ ਜ਼ਿੰਦਗੀ ਨੂੰ ਇੱਕ ਮਕਸਦ ਦੇ ਦਿੱਤਾ। ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਪਾਵਰਫੁਲ ਗੱਲ ਕੀ ਸੀ? ਉਹਨਾਂ ਦਾ ਜਮਾਂ ਸਿੰਪਲ ਲਾਈਫ ਸਟਾਈਲ, ਸਾਦੀ ਦਾਲ, ਰੋਟੀ, ਸਬਜ਼ੀ।
ਨਾ ਕੋਈ ਦਾਰੂ, ਨਾ ਸਿਗਰਟ, ਨਾ ਮੀਟ, ਸ਼ਾਮ ਨੂੰ ਸੈਰ ਦਾ ਪੱਕਾ ਰੂਟੀਨ ਤੇ ਸਭ ਤੋਂ ਵੱਡੀ ਗੱਲ ਉਸ ਵਾਹਿਗੁਰੂ ਦੇ ਉੱਪਰ ਭਰੋਸਾ। ਉਹਨਾਂ ਦੀ ਜ਼ਿੰਦਗੀ ਸਾਡੇ ਸਭ ਦੇ ਲਈ ਇੱਕ ਇਨਸਪੀਰੇਸ਼ਨ ਹੈ। ਜਿੱਥੇ ਹੋਰ ਬੰਦੇ ਉਮਰ ਦਾ ਬਹਾਨਾ ਲਾ ਕੇ ਰੁਕ ਜਾਂਦੇ ਨੇ, ਫੌਜਾ ਸਿੰਘ ਨੇ ਉਨਾਨਵੇਂ ਸਾਲ ਦੇ ਵਿੱਚ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਉਨਾਨਵੇਂ ਸਾਲ 'ਚ ਉਹਨਾਂ ਨੇ ਰਨਿੰਗ ਸ਼ੁਰੂ ਕੀਤੀ। ਰਨਿੰਗ ਉਹਨਾਂ ਲਈ ਸਿਰਫ ਇੱਕ ਟਾਈਮ ਪਾਸ ਨਹੀਂ ਸੀ, ਉਹ ਉਹਨਾਂ ਦੀ ਜ਼ਿੰਦਗੀ ਦੀ ਇੱਕ ਥੈਰੇਪੀ ਬਣ ਗਈ। ਸੰਨ ਦੋ ਹਜ਼ਾਰ 'ਚ ਉਹਨਾਂ ਨੇ ਟੋਰਾਂਟੋ ਮੈਰਾਥਨ 'ਚ ਪਹਿਲੀ ਵਾਰੀ ਹਿੱਸਾ ਲਿਆ। ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਤਰਾਨਵੇਂ ਸਾਲ ਦੇ ਸੀ ਤਾਂ ਉਹਨਾਂ ਨੇ ਲੰਡਨ ਮੈਰਾਥਨ 'ਚ ਹਿੱਸਾ ਲਿਆ। ਦੋ ਹਜ਼ਾਰ ਤਿੰਨ 'ਚ ਉਹਨਾਂ ਨੇ ਟੋਰਾਂਟੋ ਵਾਟਰਫਰੰਟ ਮੈਰਾਥਨ 'ਚ ਹਿੱਸਾ ਲਿਆ। ਦੋ ਹਜ਼ਾਰ ਗਿਆਰਾਂ ਦੇ ਵਿੱਚ ਫੇਰ ਤੋਂ ਉਹਨਾਂ ਨੇ ਟੋਰਾਂਟੋ ਵਾਟਰਫਰੰਟ ਮੈਰਾਥਨ ਦੇ ਵਿੱਚ ਹਿੱਸਾ ਲਿਆ ਜਦੋਂ ਉਹ ਸੌ ਸਾਲ ਦੇ ਸੀ ਤੇ ਉਸ ਮੈਰਾਥਨ ਨੂੰ ਕੰਪਲੀਟ ਤੱਕ ਵੀ ਕੀਤਾ। ਯੂਕੇ ਦੇ ਉਹ ਫਾਸਟੈਸਟ ਹੰਡਰਡ ਈਅਰ ਓਲਡ ਪਰਸਨ ਬਣੇ ਜਿਨ੍ਹਾਂ ਨੇ ਕਈ ਸਾਰੇ ਡਿਸਟੈਂਸਸ ਵਾਲੀਆਂ ਰੇਸਸ 'ਚ ਹਿੱਸਾ ਲਿਆ ਤੇ ਕੰਪਲੀਟ ਕੀਤੀਆਂ, ਸੌ ਮੀਟਰ, ਦੋ ਸੌ ਮੀਟਰ, ਚਾਰ ਸੌ, ਅੱਠ ਸੌ, ਪੰਦਰਾਂ ਸੌ, ਤਿੰਨ ਹਜ਼ਾਰ ਤੇ ਪੰਜ ਹਜ਼ਾਰ ਮੀਟਰ ਰੇਸਸ। ਦੋ ਹਜ਼ਾਰ ਚਾਰ ਦੇ ਵਿੱਚ ਉਹਨਾਂ ਨੇ ਐਡੀਡਾਸ ਦੇ ਲਈ ਕੈਂਪੇਨ ਵੀ ਕੀਤੀ, ਨਥਿੰਗ is impossible. ਦੋ ਹਜ਼ਾਰ ਬਾਰਾਂ ਲੰਡਨ ਓਲੰਪਿਕਸ ਦੇ ਵਿੱਚ ਉਹ ਓਲੰਪਿਕ ਟਾਰਚ ਬੀਅਰਰ ਵੀ ਬਣੇ। ਇਹ ਸਿੱਖਾਂ ਦੇ ਲਈ ਤਾਂ ਇਨਸਪੀਰੇਸ਼ਨ ਬਣੇ ਹੀ ਬਣੇ, ਸਾਰੀ ਦੁਨੀਆ ਦੇ ਵਿੱਚ ਰਹਿੰਦੇ ਸੀਨੀਅਰ ਸਿਟੀਜ਼ਨਸ ਦਾ ਵੀ ਇਹ ਆਈਕਨ ਬਣ ਗਏ। ਦੋ ਹਜ਼ਾਰ ਤੇਰਾਂ ਚ ਉਹਨਾਂ ਨੇ ਕੰਪੀਟੀਟਿਵ ਰਨਿੰਗ ਤੋਂ ਰਿਟਾਇਰਮੈਂਟ ਲਈ, ਪਰ ਉਹਨਾਂ ਦਾ ਰੂਟੀਨ ਕਦੇ ਵੀ ਨਹੀਂ ਟੁੱਟਿਆ। ਅੱਜ ਉਹਨਾਂ ਨੂੰ ਕਈ ਇਨਾਮ ਤੇ ਕਈ ਅਵਾਰਡ ਮਿਲ ਚੁੱਕੇ ਨੇ। Life time achievement award, British Empire Medal, PETA Ambassador for Vegetarianism, Global Inspiration in Sports, B B C ਤੇ C N N ਤੋਂ ਵੀ ਕਈ ਸਾਰੇ ਸਨਮਾਨ ਮਿਲੇ ਤੇ ਸਭ ਤੋਂ ਵੱਡਾ ਅਵਾਰਡ ਲੋਕਾਂ ਦੀ ਰਿਸਪੈਕਟ। ਸੌ ਸਾਲ ਦੀ ਉਮਰ ਦੇ ਵਿੱਚ ਵੀ ਉਹ ਯੂਥ ਦੇ ਰੋਲ ਮਾਡਲ ਬਣ ਗਏ। ਫੌਜਾ ਸਿੰਘ ਜੀ ਨੂੰ ਅਸੀਂ ਮਿਸ ਕਰਾਂਗੇ। ਰੱਬ ਫੌਜਾ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਥਾਂ ਬਖਸ਼ਣ। ਫੌਜਾ ਸਿੰਘ ਸਾਨੂੰ ਇੱਕ ਸੌ ਚੌਦਾਂ ਸਾਲ ਦੀ ਉਮਰ 'ਚ ਛੱਡ ਕੇ ਗਏ ਨੇ। ਉਹ ਸਿਰਫ ਇੱਕ ਮੈਰਾਥਨ ਰਨਰ ਨਹੀਂ ਸੀ, ਉਹ ਇੱਕ ਸੋਚ ਸੀ। ਉਹ ਦਿਖਾ ਗਏ ਕਿ ਜ਼ਿੰਦਗੀ ਦੀ ਰੇਸ ਉਮਰ ਨਾਲ ਨਹੀਂ, ਹੌਸਲੇ ਨਾਲ ਜਿੱਤੀ ਜਾਂਦੀ ਹੈ। ਉਹ ਬੰਦਾ ਜੋ ਇੰਪੋਸੀਬਲ ਸ਼ਬਦ ਨੂੰ ਪਰਸਨਲ ਚੈਲੰਜ ਹੀ ਲੈ ਗਿਆ, ਅੱਜ ਉਹ ਚਲਿਆ ਗਿਆ, ਪਰ ਉਹਨਾਂ ਦੀ ਲੈਗੇਸੀ ਸਦਾ ਜ਼ਿੰਦਾ ਰਹੂਗੀ।